ਦੇਖੋ, ਲੋਹੜੀ ਦਾ ਤਿਉਹਾਰ ਖੁਸ਼ੀਆਂ ਭਰਾ ਤਿਉਹਾਰ ਹੈ ਔਰ ਬਾਜ਼ਾਰ ਦੇ ਵਿੱਚ ਪੂਰਾ ਇਸ ਚੀਜ਼ ਦਾ ਸ਼ੌਂਕ ਦਾ ਜੋਸ਼ ਭਰਿਆ ਹੋਇਆ। ਪਬਲਿਕ ਪੂਰੀ ਅੱਛੀ ਤਰ੍ਹਾਂ ਸ਼ਾਪਿੰਗ ਕਰ ਰਹੀ ਹੈ। ਤੁਹਾਨੂੰ ਪਤਾ ਹੈ, ਖੁਰਾਣਾ ਕਾਈਟਸ, ਦਰੇਸੀ ਰੋਡ, ਲੁਧਿਆਣਾ, ਅਸੀਂ ਇੱਕ ਬਿਗ ਹੋਲਸੇਲਰ ਹੈ, ਕੰਮ ਵੀ ਕਰਦੇ ਹਾਂ ਔਰ ਬਾਜ਼ਾਰ ਦੇ ਵਿੱਚ ਇਸ ਗੱਲ ਨੂੰ ਮੰਨੇ ਵੀ ਜਾਂਦੇ ਹਾਂ ਕਿ ਸਭ ਤੋਂ ਸਸਤਾ ਪਤੰਗ ਅਸੀਂ ਸੇਲ ਆਊਟ ਕਰਦੇ ਹਾਂ। ਤੋ ਇਸ ਚੀਜ਼ ਨੂੰ ਦੇਖਦੇ ਹੋਏ ਮੈਂ ਰਾਤੀ ਵੀ ਦੇਖਿਆ, ਪਬਲਿਕ ਯੂਥ ਪੂਰਾ ਇਸ ਚੀਜ਼ ਵੱਲ ਹਿਪਨੋਟਾਈਜ਼ ਹੋਇਆ ਹੈ ਕਿ ਅਸੀਂ ਲੋਹੜੀ ਨੂੰ ਬੜੇ ਅੱਛੇ ਤਰੀਕੇ ਨਾਲ ਇੰਜੋਏ ਕਰਨਾ ਹੈ।
ਤੇ
ਤੇ ਜਿਸ ਤਰੀਕੇ ਨਾਲ ਯੂਥ ਆ ਅੱਜ ਕੱਲ੍ਹ, ਕਹਿੰਦਾ ਯੂਥ ਦਾ ਬੜਾ ਟੇਸਟ ਚੇਂਜ ਹੋ ਰਿਹਾ, ਤੁਹਾਨੂੰ ਆ ਕੇ ਯੂਥ ਕੀ ਕੀ ਕਹਿੰਦਾ ਵਾ ਬਈ ਕਿਸ ਤਰੀਕੇ ਦੇ ਪਤੰਗ ਚਾਹੀਦੇ ਨੇ?
ਯੂਥ ਯੂਥ ਸਾਨੂੰ ਆ ਕੇ ਸਭ ਤੋਂ ਪਹਿਲੇ ਤਾਂ ਇਹ ਕਹੇਗਾ, ਭਈਆ ਸਾਨੂੰ ਕੁਝ ਟੀਚਰਾਂ ਵਾਲੇ ਪਤੰਗ ਦਿਓ, ਸਾਨੂੰ ਕੁਝ ਫੰਨੀ ਮੈਟਰਸ ਦਿਓ।
ਅੱਛਾ। ਹੂੰ।
ਇਹ ਜਿਹੜੇ ਕਾਈਟਸ ਦੇ ਉੱਪਰ ਫੰਨੀ ਮੈਟਰਸ ਹੁੰਦੇ ਆ, ਜਿੱਦਾਂ I hate you ਹੋ ਗਿਆ ਜਾਂ ਐਕਸ ਵਾਈ ਜ਼ੈਡ ਕੁਝ ਵੀ ਹੋ ਗਿਆ। ਪਹਿਲੇ ਸਿੱਧੂ ਮੂਸੇਵਾਲੇ ਦੇ ਭਾਈ ਸਾਹਿਬ ਦੇ ਚੱਲਦੇ ਹੁੰਦੇ ਸੀ, ਪਰ ਹੁਣ ਅੱਜ ਕੱਲ੍ਹ ਲੇਟੈਸਟ ਚੀਜ਼ਾਂ ਚੱਲਣ ਲੱਗ ਗਈਆਂ। ਸੋ ਇਹ ਚੀਜ਼ਾਂ ਨੂੰ ਯੂਥ ਜ਼ਿਆਦਾ ਲਾਈਕ ਕਰ ਰਿਹਾ।
ਜਨਤਾ ਨੂੰ ਕੀ ਅਪੀਲ ਕਰੋ, ਕਿਉਂਕਿ ਚਾਈਨਾ ਡੋਰ ਦਾ ਬੜਾ ਰੋਲਾ ਪਿਆ ਹੋਇਆ, ਕਹਿੰਦੇ ਜੀ ਚਾਈਨਾ ਡੋਰ ਇਸਤੇਮਾਲ ਨਾ ਕਰੋ।
ਦੇਖੋ ਜੀ, ਜਨਤਾ ਨੂੰ ਮੈਂ ਸਭ ਤੋਂ ਪਹਿਲਾਂ ਇਹ ਅਪੀਲ ਕਰੂੰਗਾ, ਵੈਸੇ ਤਾਂ ਜਨਤਾ ਖੁਦ ਸਮਝਦਾਰ ਹੈ। ਜਦ ਇੱਕ ਇੱਕ ਆਮ ਜਨਤਾ ਇੱਕ ਦੇਸ਼ ਦੇ ਨੇਤਾ ਨੂੰ ਚੁਣ ਸਕਦੀ ਹੈ, ਇੱਕ ਐਮਐਲਏ ਨੂੰ ਚੁਣ ਸਕਦੀ, ਇੱਕ ਕਾਉਂਸਲਰ ਨੂੰ ਚੁਣ ਸਕਦੀ ਹੈ, ਤਾਂ ਉਹਨਾਂ ਨੂੰ ਆਪਣੇ ਅੱਛੇ ਬੁਰੇ ਦਾ ਪਤਾ ਹੈ। ਔਰ ਮੇਰੇ ਕਿਸੇ ਪਰਸਨਲ ਸਪੀਚ ਦੇ ਨਾਲ ਕਿਸੇ ਬੰਦੇ ਨੇ ਸੁਧਰਨਾ ਨਹੀਂ, ਮੇਰੇ ਕਿਸੇ ਪਰਸਨਲ ਸਪੀਚ ਦੇ ਨਾਲ ਕਿਸੇ ਬੰਦੇ ਨੇ ਵਿਗੜਨਾ ਨਹੀਂ। ਤਾਂ ਸਭ ਤੋਂ ਪਹਿਲੇ ਤਾਂ ਮੈਂ ਇਹ ਕਹਿਣਾ ਚਾਹੂੰਗਾ ਸਾਰਿਆਂ ਨੂੰ ਵੀ ਸਾਰੇ ਜਣੇ ਇੱਕ ਤਾਂ ਆਪਣੇ ਪੰਜਾਬ ਤੇ ਜਿਹੜਾ ਕਲੰਕ ਲੱਗਿਆ ਹੈ ਚਿੱਟੇ ਦਾ, ਪਹਿਲੇ ਤਾਂ ਉਹਨੂੰ ਦੂਰ ਕਰੋ। ਦੂਸਰੀ ਗੱਲ ਹੈ ਵੀ ਮੈਂ ਸਭ ਨੂੰ ਇਹੀ ਕਹੂੰਗਾ ਵੀ ਐਸੀ ਕਿਸੇ ਵੀ ਡੋਰ ਦੇ ਨਾਲ ਪਤੰਗ ਨਾ ਉਡਾਓ ਜਿਹਦੇ ਨਾਲ ਕਿ ਕਿਸੇ ਦਾ ਨੁਕਸਾਨ ਹੋਵੇ। ਬਾਕੀ ਪਬਲਿਕ ਖੁਦ ਅਵੇਅਰ ਹੈ, ਪਬਲਿਕ ਨੂੰ ਇੰਨਾ ਪਤਾ ਹੈ ਵੀ ਅਗਰ ਹੱਥ 'ਚ ਚਾਕੂ ਫੜਿਆ ਹੈ, ਉਹ ਸੇਬ ਕੱਟਣਾ ਜਾਂ ਉਂਗਲ ਕੱਟਣੀ, ਪਬਲਿਕ ਸੀ ਨਾ ਅਵੇਅਰ ਹੈ। ਅਗਰ ਕੋਈ ਬੰਦਾ ਪਤੰਗ ਉਡਾ ਰਿਹਾ ਕਿਸੇ ਦੂਜੀ ਚੀਜ਼ ਨਾਲ, ਉਹਨੂੰ ਇਸ ਗੱਲ ਦਾ ਪਤਾ ਹੈ ਕਿ ਇਸ ਚੀਜ਼ ਦਾ ਨੁਕਸਾਨ ਵੀ ਹੈ ਤੇ ਇਹਦਾ ਕੀ ਫਾਇਦਾ ਵੀ ਹੈ।
ਭਾਜੀ, ਕੀ ਨਾਂ ਤੁਹਾਡਾ?
ਪਵਨ ਕੁਮਾਰ ਹੈ ਜੀ ਮੇਰਾ ਨਾਮ।
ਪਤੰਗ ਲੈਣ ਆਏ ਹੋ?
ਬਿਲਕੁਲ ਜੀ, ਬਿਲਕੁਲ।
ਕੀ ਕਹੋਗੇ ਲੋਹੜੀ ਦੇ ਤਿਉਹਾਰ ਬਾਰੇ? ਮੈਂ ਕਿੰਨਾ ਸ਼ੌਂਕ ਆ ਪਤੰਗਾਂ ਦਾ?
ਲੋਹੜੀ ਤੇ ਸਰ ਬਹੁਤ ਸ਼ੌਕ ਹੈ ਜੀ, ਬਚਪਨ ਤੋਂ ਹੀ ਰਿਹਾ ਸ਼ੌਕ ਤਾਂ ਪਤੰਗਾਂ ਦਾ।
ਹੂੰ। ਅੱਛਾ।
ਇੱਕ ਮਤਲਬ ਜਦੋਂ ਲੋਹੜੀ ਆਉਂਦੀ ਆ, ਤਿਉਹਾਰ ਆਉਂਦਾ ਲੋਹੜੀ ਦਾ, ਇੱਕ ਤਾਂ ਵੈਸੇ ਖੁਸ਼ੀਆਂ ਵਾਲਾ ਤਿਉਹਾਰ ਹੈ ਜੀ, ਬਾਕੀ ਪਤੰਗਾਂ ਦਾ ਤਾਂ ਕਹਿਣਾ ਹੀ ਕੀ ਹੈ ਜੀ।
ਹਾਂਜੀ।
ਪਤੰਗਾਂ ਦਾ ਤਾਂ ਇੰਨਾ ਕੁ ਸ਼ੌਕ ਹੈ ਜੀ, ਕਹਿ ਲਓ ਮਤਲਬ ਚਾਅ ਹੀ ਚੜ੍ਹ ਜਾਂਦਾ ਜੀ, ਦੋ ਮਹੀਨੇ ਤਿੰਨ ਮਹੀਨੇ ਪਹਿਲਾਂ ਹੀ ਚਾਅ ਚੜ੍ਹ ਜਾਂਦਾ ਜੀ। ਬਾਕੀ ਬੱਚਿਆਂ ਦਾ ਤਿਉਹਾਰ ਵੀ ਆ, ਵੱਡੇ ਵੀ ਉਡਾਉਂਦੇ ਆ ਜੀ, ਬਹੁਤ ਇੰਜੋਏ ਕਰਦੇ ਆ ਸਾਰੇ ਜਣੇ। ਤੇ ਪਤੰਗਾਂ ਦਾ ਮਤਲਬ ਦਰੇਸੀ ਗਰਾਊਂਡ ਦੇ ਵਿੱਚ ਮਸ਼ਹੂਰ ਹੈ ਜੀ ਸਾਰੇ ਪਤੰਗਾਂ ਦੇ। ਬਾਕੀ ਪਤੰਗ ਤਾਂ ਇਹੋ ਜਿਹੀ ਚੀਜ਼ ਹੈ ਜੀ, ਮਨ ਭਰਦਾ ਹੀ ਨਹੀਂ ਜੀ ਤੇ ਜਿੰਨੇ ਮਰਜ਼ੀ ਉਡਾ ਲਓ। ਬੱਚੇ ਬੁੱਢੇ ਤੁਸੀਂ ਦੇਖੋਗੇ ਲੋਹੜੀ ਤੇ ਸਾਰੇ ਬਹੁਤ ਇੰਜੋਏ ਕਰਦੇ ਆ ਜੀ, ਬੱਚਿਆਂ ਨਾਲ ਵੀ ਇੰਜੋਏ ਹੋ ਜਾਂਦਾ, ਮਾਂ ਪਿਓ ਦਾ ਵੀ ਹੋ ਜਾਂਦਾ, ਸਾਰੇ ਫੈਮਿਲੀ ਦਾ।
ਲੋਕ ਜ਼ਿਆਦਾਤਰ ਚਾਈਨਾ ਡੋਰ ਨੂੰ ਰੈਫਰ ਕਰ ਰਹੇ ਅੱਜ ਕੱਲ੍ਹ, ਕਿੱਦਾਂ ਤੁਸੀਂ ਕਿੱਦਾਂ ਦੇਖਦੇ ਹੋ?
ਸਰ ਮੇਰੇ ਹਿਸਾਬ ਨਾਲ ਚਾਈਨਾ ਡੋਰ ਤਾਂ ਜੀ ਬੰਦ ਹੀ ਹੋ ਜਾਣੀ ਚਾਹੀਦੀ ਆ। ਉਹਦਾ ਨੁਕਸਾਨ ਇੰਨਾ ਜ਼ਿਆਦਾ ਹੈ ਜੀ, ਸਿਰਫ ਇਨਸਾਨਾਂ ਤੇ ਨਹੀਂ, ਪਸ਼ੂ ਪੰਛੀਆਂ ਤੇ ਵੀ ਆ। ਮਤਲਬ ਬਾਈਕ ਤੇ ਚੱਲਦੇ ਆ, ਉਹਨਾਂ ਦੇ ਕਿਸੇ ਦੀ ਗਰਦਨ ਤੇ ਲੱਗਦੀ ਆ, ਕਿਸੇ ਦੇ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੈ ਜੀ ਉਹਨਾਂ ਦਾ। ਪਹਿਲਾਂ ਤੋਂ ਦੇਖ ਲਓ ਧਾਗੇ ਵਾਲੀ ਡੋਰ ਆਉਂਦੀ ਸੀਗੀ, ਉਹ ਸਭ ਤੋਂ ਬੈਸਟ ਸੀਗੀ, ਕਿਉਂਕਿ ਉਹ ਇੱਕਦਮ ਮਾੜੀ ਜਿਹੀ ਖਿੱਚੇ ਤੇ ਟੁੱਟ ਜਾਂਦੀ ਸੀਗੀ। ਇਹ ਅਸਰ ਇਹ ਫਲੈਕਸੀਬਲ ਹੈਗੀ ਹੈ, ਇਹਨੂੰ ਜਿੰਨੀ ਜ਼ਿਆਦਾ ਖਿੱਚਾਂਗੇ ਇਹ ਫਲੈਕਸੀਬਲ ਉਹਨੇ ਆਪਣੀ ਜਗ੍ਹਾ ਤੇ ਆਉਣਾ ਵਾ, ਉਹਨੇ ਚੀਰਾ ਪਾਣਾ ਹੀ ਹੱਥ 'ਚ।
ਗਰਦਨ ਤੇ ਲੱਗ ਜਾਂਦੀ ਆ, ਪਸ਼ੂ ਪੰਛੀਆਂ ਦਾ ਵੀ ਨੁਕਸਾਨ ਆ, ਮਤਲਬ ਕਾ- ਲੈ ਦੇ ਕੇ ਕਾਫੀ ਹੱਦ ਤੱਕ ਨੁਕਸਾਨ ਹੀ ਹੈ।
ਪਤੰਗਾਂ ਦੇ ਵਿੱਚ ਕਿਤਨਾ ਬਦਲਾਅ ਮਹਿਸੂਸ ਕਰ, ਜਦੋਂ ਤੁਸੀਂ ਛੋਟੇ ਹੁੰਦੇ ਸੀ ਉਦੋਂ ਅਲੱਗ ਵੱਖਰੇ ਪਤੰਗ ਹੁੰਦੇ ਸੀ, ਹੁਣ ਸਮਾਂ ਬਦਲ ਗਿਆ, ਕਲਰਫੁਲ ਸਾਈਜ਼ ਵੀ ਵੱਧ ਗਿਆ ਪਤੰਗਾਂ ਦਾ।
ਜੀ ਜੀ। ਪਤੰਗ ਦੇਖੋ ਜੀ, ਕਾਫੀ ਵੈਰਾਈਟੀ ਕਾਫੀ ਤਰ੍ਹਾਂ ਦੇ ਆਉਂਦੇ ਆ, ਬਟ ਪਹਿਲਾਂ ਜਿਹੜੇ ਪਤੰਗ ਸੀਗੇ ਉਹਨਾਂ ਦਾ ਕੁਝ ਗੱਲਬਾਤ ਹੀ ਵੱਖਰੀ ਸੀਗੀ।
ਹਾਂ।
ਹੁਣ ਪਰੀਆਂ ਆ ਗਈਆਂ ਵਾ, ਹਰ ਤਰ੍ਹਾਂ ਦੇ ਪਤੰਗ ਆ ਗਏ ਆ।
ਹੂੰ।
ਬਾਕੀ ਸਿਚੁਏਸ਼ਨ ਇਹ ਹੈ ਕਿ ਜਿੱਦਾਂ ਦਾ ਮਤਲਬ ਰਹਿਣ ਸਹਿਣ ਹੁੰਦਾ, ਅੱਜ ਕੱਲ੍ਹ ਦੇ ਜਿਹੜੇ ਬੱਚੇ ਆ ਉਹਨਾਂ ਦਾ ਫਿਰ ਪਸੰਦ ਵੀ ਬਦਲ ਜਾਂਦੀ ਆ ਜੀ।
ਹਾਂ।
ਸਾਡੇ ਟਾਈਮ ਦੇ ਵਿੱਚ ਸੀਗੇ ਪਤੰਗ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਸੀਗੇ, ਕਲਰ ਵੀ ਅਲੱਗ-ਅਲੱਗ ਤਰ੍ਹਾਂ ਦੇ ਸੀ, ਬਹੁਤ ਵਧੀਆ ਲੱਗਦੇ ਸੀਗੇ। ਤੇ ਹੁਣ ਤਾਂ ਕਹਿ ਲਓ ਵੀ ਪਰੀਆਂ ਆ ਗਈਆਂ ਵਾ, ਅਲੱਗ-ਅਲੱਗ ਚੁਆਇਸ ਆ ਜੀ ਬੱਚਿਆਂ ਦੀ, ਜਿੱਦਾਂ ਦੇ ਬੱਚਿਆਂ ਨੂੰ ਪਸੰਦ ਆ ਉਦਾਂ ਦੀ ਚੁਆਇਸ ਬਦਲ ਜਾਂਦੀ ਜੀ ਬੱਚਿਆਂ ਦੀ।
ਹਾਂ, ਸਾਰੇ ਠੀਕ।
ਬਾਕੀ ਇਹ ਹੈ ਕਿ ਜੀ ਤਿਉਹਾਰ ਬਹੁਤ ਵਧੀਆ ਜੀ, ਪਤੰਗਾਂ ਨੂੰ ਤਾਂ ਕਹਿ ਲਓ ਜੀ ਬਹੁਤ ਜ਼ਿਆਦਾ ਲਾਈਕ ਕਰਦੇ ਆ, ਬਹੁਤ ਜ਼ਿਆਦਾ ਲਾਈਕ ਕਰਦੇ ਆ ਸਰ।
ਰਲ ਮਿਲ ਕੇ ਮਨਾ। ਠੀਕ ਹੈ। ਮੈਮ, ਕੀ ਨਾਂ ਤੁਹਾਡਾ?
ਚਾਹਤ।
ਕਿਆ ਤੁਸੀਂ ਪਤੰਗ ਉਡਾਉਂਦੇ ਹੋ?
ਹਾਂਜੀ, ਮੈਨੂੰ ਪਤੰਗ ਉਡਾਉਣ ਦਾ ਬਹੁਤ ਸ਼ੌਂਕ ਹੈ ਅਤੇ ਮੈਂ ਅੱਜ ਖੁਰਾਨਾ ਸ਼ੋਪ 'ਤੇ ਆਈ ਹਾਂ ਅਤੇ ਅਸੀਂ ਵੀਡੀਓ ਦੇਖ ਕੇ ਆਏ ਸੀ ਅਤੇ ਸਾਨੂੰ ਪਤੰਗ ਕਾਫੀ ਜ਼ਿਆਦਾ ਵਧੀਆ ਲੱਗੇ।
ਹਾਂ। ਹੂੰ। ਕਿੰਨਾ ਸ਼ੌਕ ਆ ਪਤੰਗਾਂ ਦਾ? ਅੱਛਾ, ਇਹ ਦੱਸੋ, ਸ਼ੁਰੂ ਕਿਵੇਂ ਹੋਇਆ ਸੀ ਇਹ, ਬਚਪਨ ਤੋਂ?
ਬਹੁਤ ਜ਼ਿਆਦਾ। ਹਾਂਜੀ, ਬਚਪਨ ਤੋਂ ਹੀ।
ਠੀਕ। ਕਿੰਨਾ ਵੇਟ ਰਹਿੰਦਾ ਤੁਹਾਨੂੰ ਲੋਹੜੀ ਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਲੋਹੜੀ ਦੇ ਤਿਉਹਾਰ ਦੀ।
ਹੂੰ। ਕਹਿੰਦੇ ਐਤਕੀ ਬਹੁਤ ਵੱਖਰੇ ਵੱਖਰੇ ਪਤੰਗ ਆਏ ਹੋਏ ਨੇ।
ਹਾਂਜੀ, ਕਾਫੀ ਤਰ੍ਹਾਂ ਦੇ ਪਤੰਗ ਦੇਖਣ ਨੂੰ ਮਿਲੇ ਆ, ਜਿਵੇਂ ਕਿ ਕਾਫੀ ਵਰਾਇਟੀ ਹੈ ਪਤੰਗਾਂ ਦੀ।
ਹਾਂ। ਹੂੰ।
ਤੁਸੀਂ ਆ ਕੇ ਐਤਕੀ ਹੱਦ ਤੋਂ ਹੱਦ ਜ਼ਿਆਦਾ ਤਾਂ ਕਰਾਂਗੇ ਵੈਸੇ।
ਕਿੰਨੀਆਂ ਚੀਜ਼ਾਂ ਟਰਾਈ ਕਰੋਗੇ ਐਤਕੀ? ਵੀਰੇ, ਕੀ ਨਾਂ ਤੁਹਾਡਾ?
ਅਰਮਾਨ ਹੈ।
ਅਰਮਨ, ਕਿੰਨਾ ਚਾਅ ਹੁੰਦਾ ਤੁਹਾਨੂੰ ਲੋਹੜੀ ਦਾ?
ਬਹੁਤ ਚਾਅ ਹੁੰਦਾ ਜੀ ਸਾਨੂੰ ਲੋਹੜੀ ਦਾ।
ਹੂੰ।
ਅਸੀਂ ਹਰੇਕ ਵਾਰੀ ਉਰੋਂ ਹੀ ਆ ਕੇ ਪਤੰਗ ਪਤੰਗ ਲੈ ਕੇ ਜਾਈਦੇ ਖੁਰਾਨਾ ਤੇ ਆ ਕੇ।
ਅੱਛਾ। ਹੂੰ। ਅੱਛਾ, ਕਿਵੇਂ ਲੱਗਦਾ ਵੀ ਪਤੰਗਬਾਜ਼ੀ ਕੀ ਹੈ, ਕਿੱਦਾਂ ਲੱਗਦਾ ਵਾ?
ਵਧੀਆ ਜੀ, ਅਸੀਂ ਤਾਂ ਵੇਟ ਕਰਦੇ ਪੂਰੇ ਸਾਲ ਵੀ ਪਤੰਗ ਲੋਹੜੀ ਆਵੇ, ਅਸੀਂ ਪਤੰਗ ਪਤੰਗ ਉਡਾਈਏ।
ਹੂੰ।
ਸਾਨੂੰ ਬਹੁਤ ਚਾਅ ਹੁੰਦਾ ਲੋਹੜੀ ਦਾ।
ਹੂੰ। ਅੱਛਾ, ਸਮਾਂ ਬਦਲ ਗਿਆ, ਸਮੇਂ ਦੇ ਨਾਲ ਨਾਲ ਪਤੰਗ ਵੀ ਬਦਲ ਗਏ।
ਹੋਰ ਦੱਸੋ।
ਪਹਿਲਾਂ ਨਾਰਮਲ ਜਿਹੇ ਪਤੰਗ ਹੁੰਦੇ ਸੀ, ਹੁਣ ਕਹਿੰਦੇ ਵੱਖਰੇ ਵੱਖਰੇ ਕਲਰਫੁੱਲ।
ਹਾਂਜੀ, ਹੁਣ ਤਾਂ ਡਿਜ਼ਾਇਨ ਹੀ ਬਹੁਤ ਆ ਗਏ ਪਤੰਗਾਂ ਤੇ।
ਹਾਂ।
ਪਹਿਲਾਂ ਤਾਂ ਇੱਕੋ ਹੀ ਡਿਜ਼ਾਇਨ ਚੱਲਦੇ ਰਹਿੰਦੇ, ਵਾਈਟ ਜਾਂ ਬਲੈਕ ਜਿਹੇ ਚੱਲਦੇ ਸੀ, ਹੁਣ ਤਾਂ ਬਹੁਤ ਆ ਗਿਆ।
ਹਾਂ। ਹੂੰ।
ਦੇਖੋ ਕਿੰਨੇ ਤਰ੍ਹਾਂ ਦੇ ਪਤੰਗ ਆਏ ਹੋਏ ਨੇ।
ਹੂੰ। ਕਹਿੰਦੇ ਲਿਖਿਆ ਹੋਇਆ ਵੀ ਬਹੁਤ ਵਧੀਆ ਵਧੀਆ ਪਤੰਗਾਂ ਤੇ।
ਹਾਂਜੀ, ਬਹੁਤ ਕੁਛ ਲਿਖੇ ਹੁੰਦੇ ਅੱਜ ਕੱਲ੍ਹ ਤਾਂ ਪਤੰਗਾਂ ਤੇ।
ਬਈ ਹਾਸਾ ਠੱਠਾ ਵੀ ਜ਼ਰੂਰੀ ਹੈ ਜ਼ਿੰਦਗੀ 'ਚ।
ਬਹੁਤ ਬਹੁਤ ਹਾਂਜੀ।